ਬੜੇ ਬੜੇ ਚੰਗੇ ਪੜ੍ਹੇ ਲਿਖੇ, ਜੇ ਉਹਨਾਂ ਨੂੰ ਪੁੱਛੋ ਵੀ ਤੁਹਾਡੀ ਵਹੁਟੀ, ਕਹਿੰਦਾ ਜੀ ਉਹ ਤੇ ਛੱਡ ਗਈ, ਨਿਆਣੇ ਕਹਿੰਦਾ ਉਹ ਤੇ ਭੱਜ ਗਏ। ਤੇ ਦੱਸੋ ਤੇਰੀ ਪੜ੍ਹਾਈ ਗਿੱਟਿਆਂ ਤੇ ਲਾਉਣੀ ਹੈ? ਤੇਰੇ ਨਾਲੋਂ ਸਾਡੇ ਬਜ਼ੁਰਗ ਚੰਗੇ ਸੀ, ਪੰਜ ਪੰਜ ਪੀੜ੍ਹੀਆਂ ਥੱਲੇ ਰੱਖ ਕੇ ਬੈਠੇ ਹੁੰਦੇ ਸੀ। ਬੇਬੇ ਨੇ ਵਿਹੜੇ 'ਚ ਮੰਜੀ ਡਾਹ ਲੈਣੀ, ਖੁੰਡਾ ਫੜਿਆ ਹੁੰਦਾ ਸੀ, ਵੱਡੀ ਨੂੰਹ ਵੀ ਅੱਗੇ ਪਿੱਛੇ, ਛੋਟੀ ਨੂੰਹ ਵੀ ਅੱਗੇ ਪਿੱਛੇ, ਪੋਤਰੇ ਦੋਹਤਰੇ ਸਭ ਭੱਜੇ ਫਿਰਦੇ ਸੀ, ਉਹ ਬੇਬੇ ਆ ਗਈ, ਉਹ ਬੇਬੇ ਆ ਗਈ ਓਏ। ਪੜ੍ਹਾਈ ਤਾਂ ਉਸ ਬੇਬੇ ਦੀ ਸੀ ਜਿਹੜੀ ਸਾਰੇ ਟੱਬਰ ਨੂੰ ਸੰਭਾਲ ਕੇ ਬੈਠੀ ਸੀ। ਅਸੀਂ ਪੜ੍ਹ ਕੇ ਕੀ ਖੱਟਿਆ? ਸਾਨੂੰ ਨਹੀਂ ਸਮਝ ਆ ਰਹੀ ਕਿ ਜ਼ਿੰਦਗੀ ਅੱਜ ਤੁਸੀਂ ਵੇਖਿਆ ਹੋਏਗਾ ਹਰ ਬੱਚਾ ਕੀ ਕਹਿੰਦਾ ਹੈ, ਮੈਂ ਆਪਣੀ ਜ਼ਿੰਦਗੀ 'ਚ SUCCSESS ਹੋਣਾ ਹੈ। ਪੁੱਛੋ ਵੀ ਵਿਆਹ ਕਰਨਾ SUCCSESS ਹੋਣਾ ਨਹੀਂ ਹੈ? ਤੇਰੇ ਵੀ ਦੋ ਬੱਚੇ ਹੋਣ, ਕੀ ਇਹ SUCCSESS ਹੋਣਾ ਨਹੀਂ ਹੈ? ਕਿਵੇਂ ਲੰਡੇ ਚਿੜੇ ਹੋ ਕੇ ਭੱਜੇ ਫਿਰਨਾ ਇਹੀ SUCCSESS ਹੈ? ਮੇਰੀ ਗੱਲ ਯਾਦ ਰੱਖਣਾ, ਚਾਲੀ ਪੰਤਾਲੀ ਸਾਲ ਤੋਂ ਬਾਅਦ ਐਸੇ ਲੋਕ ਜਾਂ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ ਜਾਂ ਨਸ਼ੇ ਵਿੱਚ ਚਲੇ ਜਾਂਦੇ ਨੇ। ਤੇ ਗ੍ਰਸਤੀ ਗ੍ਰਸਤੀ ਚਾਲੀਆਂ ਪੰਤਾਲੀਆਂ ਸਾਲਾਂ ਤੋਂ ਬਾਅਦ ਉਹਦਾ ਰੁਤਬਾ ਹੀ, ਸਟੇਟਸ ਹੀ ਵੱਡਾ ਹੋ ਜਾਂਦਾ। ਇੱਧਰੋਂ ਦੋਹਤਰੇ ਭੱਜੇ ਆਉਂਦੇ ਨੇ, ਇੱਧਰੋਂ ਪੋਤਰੇ ਭੱਜੇ ਆਉਂਦੇ ਨੇ, ਉਹਨੂੰ ਨਸ਼ੇ ਕਰਨ ਦੀ ਕੀ ਲੋੜ ਹੈ ਜੀ? ਜਿਹਦੇ ਉੱਤੇ ਇੱਕ ਪੋਤਰਾ ਇੱਧਰੋਂ ਛਾਲ ਮਾਰੇ, ਇੱਕ ਪੋਤਰਾ ਇੱਧਰੋਂ ਛਾਲ ਮਾਰੇ, ਉਹਨੂੰ ਕਾਹਦਾ ਡਿਪਰੈਸ਼ਨ ਹੈ ਜੀ? ਪਿੱਛੇ ਜਿਹੜਾ ਇੱਕ ਇੰਸਟਰੂਮੈਂਟ ਚੱਲਿਆ ਸੀ, ਹੁਣ ਮੈਂ ਬੋਲਾਂਗਾ ਤੁਸੀਂ ਕਹੋਗੇ ਠੀਕ ਹੈ ਗੱਲ। ਹਰ ਚੌਂਕ ਦੇ ਵਿੱਚ ਨਾ ਇੱਕ ਚੱਕਰੀ ਜਿਹੀ ਵੇਚਦੇ ਹੁੰਦੇ ਸੀ, ਜਿਵੇਂ ਬੱਚਿਆਂ ਦੀ ਗੇਮ ਜਿਹੀ ਹੁੰਦੀ ਹੈ, ਪਰ ਹੈ ਸੀ ਕਹਿੰਦੇ ਜੀ ਇਹ ਡਿਪਰੈਸ਼ਨ ਵਾਸਤੇ। ਕੀ ਸੀ? ਉਹਨੂੰ ਏਦਾਂ ਉਂਗਲ ਨਾਲ ਫੜ ਲਓ ਤੇ ਦੂਜੀ ਉਂਗਲ ਨਾਲ ਘੁਮਾਈ ਜਾਓ। ਉਹ ਤੇ ਮੈਨੂੰ ਵੀ ਪਤਾ ਜਿਹੜੇ ਲੋਕ ਕੁੱਤੇ ਬਿੱਲੀਆਂ ਰੱਖਦੇ ਡਿਪਰੈਸ਼ਨ ਤੋਂ ਹੀ ਰੱਖਦੇ ਨੇ, ਵੀ ਚਲੋ ਹੋਰ ਕੋਈ ਨਹੀਂ ਘਰ 'ਚ ਗੱਲ ਕਰਨ ਵਾਲਾ, ਤੇ ਕਦੇ ਕੁੱਤੇ ਨੂੰ ਬਾਹਰ ਲੈ ਗਏ, ਕਦੇ ਬਿੱਲੀ ਨੂੰ ਅੰਦਰ ਲੈ ਗਏ। ਤੇ ਜਿਨ੍ਹਾਂ ਦੇ ਘਰ ਵਿੱਚ ਸੱਚੀ ਮੁੱਚੀ ਦੇ ਟੈਡੀ ਬੀਅਰ ਹੋਣ, ਉਹਨਾਂ ਨੂੰ ਇਦਾਂ ਦੇ ਟੈਡੀ ਬੀਅਰ ਰੱਖਣ ਦੀ ਕੀ ਲੋੜ ਹੈ? ਸਾਨੂੰ ਨਹੀਂ ਪਤਾ SUCCSESS ਜ਼ਿੰਦਗੀ ਕਿਸ ਨੂੰ ਕਹਿੰਦੇ ਨੇ। ਅਸੀਂ ਪਹਿਲਾਂ ਜੋਗੀ ਕਹਿੰਦੇ ਸੀ ਵੀ ਇਹ ਇਹ ਗ੍ਰਸਤ ਜੰਜਾਲ ਹੈ, ਹੁਣ ਪੜ੍ਹੇ ਲਿਖੇ ਕਹਿਣ ਲੱਗੇ ਜੀ ਇਹ ਜੰਜਾਲ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜ਼ਮਾਨੇ 'ਚ ਜੋਗੀ ਕਹਿੰਦੇ ਸੀ ਅਸੀਂ ਬਹੁਤ ਪੜ੍ਹੇ ਲਿਖੇ ਆ। ਉਹ ਗੁਰੂ ਨਾਨਕ ਸਾਹਿਬ ਨਾਲ ਲੜਨ ਨਹੀਂ ਸੀ ਆਉਂਦੇ, ਕਦੇ ਸੁਮੇਰ ਪਰਬਤ ਤੇ, ਕਦੇ ਅਚਲ ਬਟਾਲੇ, ਕਦੇ ਗੋਰਖ ਮੱਤੇ। ਉਹ ਕਹਿੰਦੇ ਸੀ ਬਾਬਾ ਨਾਨਕ ਸਾਡੇ ਨਾਲ ਬਹਿ ਕੇ ਗੱਲ ਕਰ। ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਬੜੇ ਪੜ੍ਹੇ ਲਿਖੇ ਆ, ਸਾਡੇ ਕੋਲੇ ਕਰਾਮਾਤਾਂ ਨੇ।
ਉਹ ਉੱਡਦੇ ਸੀ ਤੇ ਇੱਕ ਦਿਨ ਬਾਬੇ ਨਾਨਕ ਨੇ ਆਪਣੀ ਖੜਾਮ ਲਾਹੀ, ਫਿਰ ਇਹਨੂੰ ਪੰਜਾਬੀ 'ਚ ਕਹਿੰਦੇ ਜੁੱਤੀ ਲਾਹ ਲੈਣੀ। ਖੜਾਮ ਛੱਡੀ ਉਹਨਾਂ ਦੇ ਮਗਰ ਫਿਰ ਵੀ ਲਿਆ ਇਹਨਾਂ ਉੱਡਦਿਆਂ ਨੂੰ, ਲਿਆ ਥੱਲੇ ਲਾ ਇਹਨਾਂ ਨੂੰ ਸਾਰਿਆਂ ਨੂੰ, ਕੱਲੇ ਕੱਲੇ ਕੁੱਟੇ। ਫਿਰ ਕੁੱਟ ਕੇ ਬੰਦੇ ਦੇ ਪੁੱਤ ਬਣਾ ਕੇ ਬਰਾਬਰ ਤੇ ਬਿਠਾ ਕੇ ਪੁੱਛਿਆ ਵੀ ਹੁਣ ਦੱਸੋ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਜਿਸ ਵਿਆਹ ਨੂੰ ਬਾਬੇ ਨਾਨਕ ਨੇ ਮਨਾ ਨਹੀਂ ਕੀਤਾ, ਅੱਜ ਤੁਹਾਡੇ ਬੱਚੇ ਮਨਾ ਕਰਨ ਔਰ ਤੁਸੀਂ ਕਹੀ ਜਾਓ ਨਹੀਂ ਜੀ ਅਜੇ ਬੱਚਾ ਪੜ੍ਹਦਾ ਹੈ। ਪੜ੍ਹਦਾ ਨਹੀਂ ਹੈ। ਇੱਕ ਸ਼ਬਦ ਹੈ ਅੰਗਰੇਜ਼ੀ ਦਾ ਪੈਸੇਜ, ਤੁਸੀਂ ਬੱਚੇ ਨੂੰ ਪੈਸੇਜ ਦੇ ਰਹੇ ਹੋ ਵੀ ਜਾ ਕਾਕਾ ਆਪਣੀ ਮਰਜ਼ੀ ਨਾਲ ਵਿਆਹ ਕਰ ਲੈ। ਤੁਸੀਂ ਰਾਹ ਛੱਡ ਰਹੇ ਹੋ ਬੱਚੇ ਦੀ। ਪੈਂਤੀ ਸਾਲ ਤੱਕ ਤੁਸੀਂ ਉਹਨੂੰ ਉਹਦੇ ਉਹਨੂੰ ਕੋਈ ਕੁੜੀ ਦੱਸੀ ਨਹੀਂ ਵੀ ਪੁੱਤਾ ਸੋਹਣੀ ਜਿਹੀ ਕੁੜੀ ਆਪਾਂ ਵਿਆਹ ਕਰ ਲਈਏ। ਤੁਸੀਂ ਬੱਚੇ ਨੂੰ ਪੈਂਤੀ ਸਾਲ ਮੌਕਾ ਦਿੱਤਾ ਹੈ ਵੀ ਜਾ ਜਿੱਥੇ ਮਰਜ਼ੀ ਜਾ ਕੇ ਵਿਆਹ ਕਰ ਲੈ, ਹਿੰਦੂਆਂ ਨਾਲ ਕਰ ਲੈ, ਮੁਸਲਮਾਨਾਂ ਨਾਲ ਕਰ ਲੈ, ਸਿੱਖਾਂ ਨਾਲ ਕਰ ਲੈ, ਈਸਾਈਆਂ ਨਾਲ ਕਰ ਲੈ, ਪਾਰਸੀਆਂ ਨਾਲ ਕਰ ਲੈ, ਯਹੂਦੀਆਂ ਨਾਲ ਕਰ ਲੈ, ਕਾਲੇ ਨਾਲ ਕਰ ਲੈ, ਗੋਰੇ ਨਾਲ ਕਰ ਲੈ, ਜਿੱਥੇ ਕਰਨਾ ਹੀ ਉੱਥੇ ਕਰ ਲੈ। ਤੇ ਪੈਂਤੀ ਛੱਤੀ ਸਾਲਾਂ ਬਾਅਦ ਉਹ ਮੁੜ ਆਇਆ, ਫਿਰ ਗਿਆਨੀ ਜੀ ਤੁਸੀਂ ਦੱਸੋ ਹੁਣ, ਹੁਣ ਦੱਸੋ ਵੀ ਜਦੋਂ ਬੰਦਾ ਆਊਟ ਆਫ ਆਰਡਰ ਹੋਵੇ, ਹੁਣ ਮੈਂ ਉਹ ਕੀ ਦੱਸਾਂ ਉਹਦੇ ਲਈ। ਹੁਣ ਪੈਂਤੀ ਸੱਤੀ ਪੈਂਤੀ ਸੱਤੀਆਂ ਸਾਲਾਂ ਦਾ ਕਾਕਾ ਥੋੜਾ ਅੰਕਲ ਵਿਆਹੁਣਾ ਤੁਸੀਂ। ਫਿਰ ਕਹਿਣਗੇ ਜੀ ਕਾਕੇ ਨੂੰ ਰਿਸ਼ਤਾ ਕਰਾਓ। ਕਾਕਾ ਹੁੰਦਾ ਪੈਂਤੀ ਸਾਲਾਂ ਦਾ। ਮੇਰਾ ਚੌਵੀ ਸਾਲਾਂ ਦੀ ਉਮਰ 'ਚ ਵਿਆਹ ਹੋਇਆ ਸੀ। ਪੈਂਤੀ ਸਾਲਾਂ ਦੀ ਉਮਰ 'ਚ ਤੇ ਮੇਰਾ ਦਸ ਸਾਲਾਂ ਦਾ ਬੱਚਾ ਸੀਗਾ। ਅੱਜ ਪੰਜ ਪੰਜ ਛੇ ਛੇ ਸਾਲ ਦੇ ਤੇ ਮੇਰੇ ਪੋਤਰੇ ਨੇ। ਅੰਕਲ ਵਿਆਹੁਣ ਤੁਰ ਪੈਂਦੇ, ਫਿਰ ਆਪਾਂ ਫਿਰ ਕਹਿੰਦੇ ਕੁੜੀਆਂ ਲੱਭ ਕੇ ਦਿਓ। ਦੱਸੋ ਕੁੜੀ ਕਿੱਥੋਂ ਲੱਭੋ? ਆਂਟੀ ਲੱਭੇਗੀ। ਕਿਉਂ ਆਂਟੀ ਕਹਿ ਰਿਹਾ ਮੈਂ ਪਤਾ? ਇਸ ਕਰਕੇ ਨਹੀਂ ਕਹਿ ਰਿਹਾ ਕਿ ਉਹ ਰਿਸ਼ਤਿਆਂ ਦੇ ਵਿੱਚ ਹੈ, ਇਸ ਕਰਕੇ ਕਿ ਸੈਂਤੀ ਪੈਂਤੀ ਸਾਲ ਦਾ ਬੱਚਾ ਪ੍ਰੌੜ ਹੋ ਜਾਂਦਾ ਹੈ। ਜਦੋਂ ਤੁਸੀਂ ਕੁੜੀ ਮੁੰਡਾ ਆਪਸ ਵਿੱਚ ਵਿਖਾਉਂਦੇ ਸੀ ਨਾ ਪਹਿਲਾਂ, ਵੀਹ ਸਾਲ ਦੀ ਉਮਰ 'ਚ, ਅਠਾਰਾਂ ਸਾਲ ਦੀ ਉਮਰ 'ਚ, ਬਾਈ ਸਾਲ ਦੀ ਉਮਰ 'ਚ, ਤੇ ਮੁੰਡਾ ਵਹਿੰਦੇ ਕਹਿੰਦਾ ਸੀ ਮੰਮੀ ਕੁੜੀ ਸੋਹਣੀ, ਆਪਾਂ ਹਾਂ ਕਰ ਦਈਏ। ਹੁਣ ਪੈਂਤੀ ਸਾਲਾਂ ਦੀ ਉਮਰ 'ਚ ਤੁਸੀਂ ਕਹਿੰਦੇ ਕੁੜੀ ਸੋਹਣੀ ਹੈ, ਉਹ ਕਹਿੰਦਾ ਨਹੀਂ ਨਹੀਂ ਮੈਂ ਇਹਦੀ ਇੰਟਰਵਿਊ ਲੈਣੀ ਹੈ।